ਨਹੀਂ ਨਹੀਂ ਨਹੀਂ,
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ, ਪਹੁੰਚ ਹੈਗੀ ਆ ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ। ਖੇਮਕਰਨ 2 ਕਿਲੋਮੀਟਰ ਦੀ ਦੂਰੀ ਰਹਿ ਜਾਂਦਾ ਸ਼ਹਿਰ ਤੇ ਖਾਸ ਪਹੁੰਚ ਤੁਸੀਂ ਪਿੰਡ ਮਾਛੀਕੇ ਕਰਨੀ ਆ। ਮਾਛੀਕੇ ਤੋਂ ਜਦੋਂ ਦੋਸਤੋ ਆਪਾਂ ਮਹਿਦੀਪੁਰ ਪਿੰਡ ਵਾਲੀ ਸੜਕ ਆਉਣੇ ਆ ਦੋਸਤੋ, ਤੇ ਬਿਲਕੁਲ ਪਹਿਲੇ ਦੋਸਤੋ ਘਰ ਜਿਹੜੇ ਹੈਗੇ ਆ ਸੱਜੇ ਪਾਸੇ ਤੁਸੀਂ ਘਰ ਪਹੁੰਚ ਕਰ ਸਕਦੇ ਹੋ। ਵੀਰ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਬਾਕੀ ਇਸ ਥਾਂ ਤੇ ਤੁਸੀਂ ਦੋਸਤੋ ਜੇਕਰ ਪੱਟੀ ਮੋੜ ਤੋਂ ਆ ਰਹੇ ਹੋ ਤਾਂ ਵੀ ਤੁਸੀਂ ਦੋਸਤੋ ਘਰਿਆਲਾ, ਬਲਟੋਹਾ, ਬਰਨਾਲਾ ਤੇ ਅੱਗੇ ਆਸਲਾਂ ਤੋਂ ਖੇਮਕਰਨ ਦੇ ਖੇਮਕਰਨ ਤੋਂ ਤੁਸੀਂ ਜਿਹੜਾ ਦੋਸਤੋ ਪਿੰਡ ਮਾਛੀਕੇ ਪਹੁੰਚ ਸਕਦੇ ਹੋ। ਤੇ ਜੇਕਰ ਦੋਸਤੋ ਪੱਟੀ ਮੋੜ ਤੋਂ ਤੁਸੀਂ ਚੀਮਾ, ਬਰਵਾਲਾ, ਦੁੱਬਲੀ ਤੇ ਕੋਟ ਬੁੱਢਾ ਤੇ ਅੱਗੇ ਜਿਹੜਾ ਦੋਸਤੋ ਤੂਤ ਭੰਗਾਲਾ ਤੇ ਗਜਲ ਤੇ ਰਤੋਂਕੇ ਦੇ ਬਿਲਕੁਲ ਅਗਲੇ ਪਾਸੇ ਜਿਹੜਾ ਦੋਸਤੋ ਮਾਛੀਕੇ ਤੁਸੀਂ ਪਹੁੰਚ ਸਕਦੇ ਹੋ। ਤੇ ਬਿਲਕੁਲ ਨੰਬਰ ਲਗਾਤਾਰ ਆਪਾਂ ਸਕਰੀਨ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ, ਘੱਟੋ ਘੱਟ ਵੀ ਪੰਜ ਕਨਾਗ ਜਿਹੜੇ ਆ ਦੋਸਤੋ ਦਿਖਾਵਾਂਗੇ, ਵਹਿੜਾਂ ਦੇ ਵਿੱਚ ਹੋਣਗੀਆਂ, ਤਾਜ਼ੀਆਂ ਸੂਈਆਂ ਸਵਾਈਆਂ ਨੇ। ਸਮਾਂ ਪੁੱਛ ਲਾਂਗੇ ਵੀਰ ਦੇ ਨਾਲ, ਪੂਰੀ ਗੱਲਬਾਤ ਕਰਾਂਗੇ ਕੀ ਜਿਹੜਾ ਮਿਲਕ ਰਿਕਾਰਡ ਆ ਥੱਲੇ, ਸਮਾਂ ਕਿੰਨਾ ਕੁ ਹੋ ਗਿਆ ਸੂਈਆਂ ਨੂੰ, ਤੇ ਪੂਰੀ ਗੱਲਬਾਤ ਆਪਾਂ ਕਰਾਂਗੇ ਦੋਸਤੋ। ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਵਹਿੜਾਂ ਦੇ ਰਿਗਾਰਡਿੰਗ ਦੋਸਤੋ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ। ਸੋ ਇੱਕ ਪਾਸੇ ਦੋਸਤੋ ਬਿਲਕੁਲ ਘਰੇਲੂ ਪਸ਼ੂ ਵੀ ਵੀਰ ਦੇ ਕੋਲ ਹੈਗੇ ਆ, ਇੱਕ ਬਰੀਡ ਤੇ ਵੀ ਬਿਲਕੁਲ ਕੰਮ ਕਰਦੇ ਨੇ, ਚੰਗੇ ਪਸ਼ੂ ਰੱਖਿਆ, ਨੀਲੀ ਰਾਵੀ ਦੀਆਂ ਕੁਝ ਕੱਟੀਆਂ ਤੇ ਕੱਟਾ ਜਿਹੜਾ ਮੇਲ ਆ ਉਹ ਵੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਵਾਂਗੇ ਜ਼ਰੂਰ। ਉਸ ਤੋਂ ਪਹਿਲਾਂ ਜਿਹੜੇ ਵਿਕਰੀ ਵਾਲੇ ਪਸ਼ੂ ਆ ਉਹਨਾਂ ਬਾਰੇ ਗੱਲਬਾਤ ਕਰ ਲੈਂਦੇ ਆ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਵੀਰ?
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕੋਲ ਆਉਣ ਦਾ, ਬਹੁਤ ਬਹੁਤ ਮਿਹਰਬਾਨੀ।
ਓਕੇ, ਮਿਹਰਬਾਨੀ ਤੁਹਾਡੀ ਵੀ ਜੀ। ਅੱਛਾ ਵੀਰ ਜੀ, ਇੱਕ ਆਪਣੇ ਭੈਣ ਭਰਾਵਾਂ ਨੂੰ ਨਾਮ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਭਾਜੀ ਰਾਜਪਾਲ ਸਿੰਘ ਆ, ਉਸ ਤਰ੍ਹਾਂ ਰਾਜੂ ਰਾਜੂ ਜ਼ਿਆਦਾ ਮਸ਼ਹੂਰ ਆ ਲਾਗੇ ਆਪਣੇ ਇਲਾਕੇ 'ਚ।
ਹਾਂਜੀ, ਹਾਂ, ਤੇ ਖਾਸ ਵੀਰੇ ਵਪਾਰ ਦਾ ਕੰਮ ਹੀ ਆ, ਲੰਬੇ ਸਮੇਂ ਤੋਂ ਹੀ ਕਰਦੇ ਆ ਰਹੇ ਹੋ?
ਹਾਂਜੀ ਹਾਂਜੀ, ਵਪਾਰ ਦਾ ਕੰਮ ਹੈ। ਹਾਂ ਹਾਂ, ਲੰਬੇ ਸਮੇਂ ਤੋਂ ਹੀ ਸਾਨੂੰ ਕੋਈ ਨਾ 20-25 ਸਾਲ ਹੋ ਗਏ ਆ।
ਠੀਕ ਆ, ਠੀਕ ਆ। ਤੇ ਅੱਜ ਹਾਂਜੀ, ਪਿੱਛੋਂ ਬੈਕਗ੍ਰਾਉਂਡ ਮਾੜੀ ਉਦੋਂ ਤੋਂ ਇੱਥੇ ਫਿਰ ਆ ਕੇ ਨਵੇਂ ਬੈਠੇ ਕਿ ਕਾਫੀ ਟਾਈਮ ਤੋਂ?
ਸਾਡਾ ਪਿਛਲਾ ਪਿੰਡ ਉਤਰਾ ਮਾੜੀ ਉਦੋਕੇ ਆ। ਤੇ ਹਾਂਜੀ ਹਾਂਜੀ ਹਾਂਜੀ, ਮਾੜੀ ਉਦੋਕੇ ਤੋਂ। ਹਾਂਜੀ, ਇਹਨੂੰ 22 ਸਾਲ ਹੋ ਗਏ ਇੱਥੇ ਆਇਆ ਨੂੰ।
22 ਸਾਲ ਹੋ ਗਏ ਆ।
ਹਾਂਜੀ ਹਾਂਜੀ, ਮਾੜੀ ਵਾਲੇ ਵੱਜਦੇ ਉਤਰਾ ਜ਼ਿਆਦਾ।
ਠੀਕ ਆ, ਮਾੜੀ ਵਾਲੇ।
ਹਾਂ।
ਠੀਕ ਹੈ ਜੀ, ਠੀਕ ਆ। ਤੇ ਅੱਛਾ ਵੀਰ, ਪਸ਼ੂ ਪੰਜ ਨੇ ਅੱਜ ਵੀ, ਆਲਮੋਸਟ ਜਿੰਨੇ ਆਪਾਂ ਦਿਖਾਉਣੇ ਸਾਰੇ ਤਾਜ਼ੇ ਸੂਏ ਸਵਾਏ ਨੇ, ਕੋਈ ਮਤਲਬ ਵੀ ਹੱਦ 20-25 ਦਿਨਾਂ ਤੱਕ ਵੀ।
ਹਾਂਜੀ ਹਾਂਜੀ, ਪੰਜ। ਹਾਂਜੀ ਹਾਂਜੀ, ਸਾਰੇ ਤਾਜ਼ੇ। ਆ ਚਲੋ, ਹੱਦ 20-25 ਦਿਨਾਂ ਤੱਕ ਹੋਊਗਾ।
ਠੀਕ ਹੈ ਭਰਾ, ਤੇ ਕਰੀਏ ਸ਼ੁਰੂਆਤ ਪਹਿਲੇ ਨੰਬਰ ਤੋਂ ਇੱਥੋਂ ਹੀ ਕਰ ਲਈਏ ਜੀ।
ਆ ਭਾਜੀ ਜਰਸੀ।
ਹਾਂਜੀ, ਜਰਸੀ ਵੱਛੀ ਆ ਗਈ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਕੁ ਟਾਈਮ ਦੀ ਸੂਈ ਹੈ?
ਇਹ 20 ਦਿਨਾਂ ਦਾ ਬੱਚਾ ਹੈਗਾ ਇਹਦਾ ਉਧਰ।
ਠੀਕ ਹੈ ਜੀ, 20 ਦਿਨਾਂ ਦਾ ਜਿਹੜਾ ਮਗਰ ਬੱਚਾ ਦੋਸਤੋ ਉਹ ਮੈਂ ਤੁਹਾਨੂੰ ਜ਼ਰੂਰ ਦਿਖਾ ਦਿੰਦਾ ਇੱਕ ਵਾਰੀ, ਉਸ ਤੋਂ ਬਾਅਦ ਆਪਾਂ ਵਹਿੜ ਵਾਲੇ ਪਾਸੇ ਆਉਣੇ ਆ।
ਹਾਂਜੀ।
ਆਹ ਦੇਖੋ ਜੀ,
ਆ ਜੀ।
ਠੀਕ ਆ। ਇਹ ਫੀਮੇਲ ਆ?
ਹਾਂਜੀ, ਨਹੀਂ ਵੱਛੀ ਆ ਜੀ। ਹਾਂਜੀ ਹਾਂਜੀ
ਬੱਚੀ ਹੈ ਨਾ? ਬੱਚੀ, ਹਾਂ ਵੱਛੀ ਆ, ਠੀਕ ਆ। ਆਹ ਜਿਹੜਾ ਬੱਚਾ ਦੋਸਤੋ, ਠੀਕ ਆ, ਪਹਿਲੇ ਨੰਬਰ ਵਾਲੀ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਉਹਦੇ ਮਗਰ ਆ ਵੱਛੀ ਆ। 20 ਕੁ ਦਿਨ ਦਾ ਤੁਸੀਂ ਸਮਾਂ ਮੰਨ ਸਕਦੇ ਹੋ, ਠੀਕ ਆ। ਤੇ ਬਿਲਕੁਲ ਵਾਈਟ ਤੇ ਕਰੀਮ ਜਿਹਾ ਰੰਗ ਜਿਹੜਾ ਆਪਾਂ ਕਹਿ ਸਕਦੇ ਆ ਵੀ ਇਸ ਵੈੜ ਦਾ ਹੈਗਾ। ਤੇ ਸੂਆ ਵੀਰ ਦੂਜੇ ਨੂੰ ਹੋਵੇਗੀ?
ਭਾਜੀ, ਸਾਨੂੰ ਦੂਜਾ ਹੀ ਦੱਸਿਆ ਹੈ। ਅੱਗੋਂ ਤੁਸੀਂ ਹਿਸਾਬ ਲਾ ਲਓ, ਤੀਜਾ ਹੋ ਸਕਦਾ ਵੱਧ ਤੋਂ ਵੱਧ, ਇਹ ਤੋਂ ਜ਼ਿਆਦਾ ਨਹੀਂ ਗੀ।
ਠੀਕ ਹੈ ਜੀ,
ਦੂਜੇ ਤੋਂ ਤੀਜਾ ਹੋ ਸਕਦਾ।
ਠੀਕ ਹੈ। ਲਓ ਵੀ ਭਰਾਵੋ, ਤੀਜਾ ਸੂਆ ਵੀ ਹੋ ਸਕਦਾ ਹੈ ਤੇ ਅੱਗੋਂ ਜਿੱਥੋਂ ਖਰੀਦੀ ਆ, ਚਲੋ ਘਰ ਵਾਲੇ 100 ਤਰ੍ਹਾਂ ਦੀ ਗੱਲਬਾਤ ਕਹੀ ਤੇ ਦੂਜਾ ਸੂਆ ਵੀ।
ਆਪਣੀਆਂ ਕਿਹੜੀਆਂ ਵੀ ਇਹ ਘਰ ਦੀਆਂ ਆ ਜਾਂ ਆਪਾਂ ਤੁਹਾਨੂੰ ਝੂਠ ਮਾਰੀਏ, ਹਨਾ?
ਬਿਲਕੁਲ ਜੀ, ਬਿਲਕੁਲ।
ਜਿਹੜੀ ਸਹੀ ਗੱਲ ਹੈ ਆਪਾਂ ਤੇ ਉਹ ਹੀ ਦੱਸਾਂਗੇ।
ਅੱਛਾ ਵੀਰੇ, ਹੁਣ ਜਿਹੜਾ ਮੌਜੂਦਾ ਦੁੱਧ ਆਪਾਂ ਹਾਜ਼ਰ, ਉਹ ਕਿੰਨਾ ਕੁ ਹੈਗਾ ਉਹਦੇ?
ਮੌਜੂਦਾ ਭਾਜੀ ਦੁੱਧ 8 ਲੀਟਰ ਹੈ ਇਹਦੇ ਥੱਲੇ।
8 ਲੀਟਰ ਦੀ।
ਹਾਂਜੀ, ਦੁੱਧ ਉਸ ਤਰ੍ਹਾਂ 9-10 ਲੀਟਰ ਹੈਗਾ, ਤੁਸੀਂ ਜਿਹੜਾ ਗਰੰਟੀ ਵਾਲਾ 8 ਲੀਟਰ ਹੀ ਗਿਣੋ।
ਠੀਕ ਆ ਜੀ, 8 ਲੀਟਰ ਦੀ ਚਵਾਈ ਹੈਗੀ ਆ।
ਹਾਂਜੀ, 8 ਲੀਟਰ ਦੀ ਚਵਾਈ ਹੈਗੀ।
ਕੋਈ ਭੈਣ ਭਰਾ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਉਹ ਕਰ ਸਕਦਾ।
ਹਾਂਜੀ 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 ਭਾਜੀ।
ਠੀਕ ਆ, ਇਹਨੂੰ ਦਿਖਾ ਦਈਏ ਵੀਰ ਜੀ ਖੋਲ ਕੇ।
ਹਾਂਜੀ ਹਾਂਜੀ, ਖੋਲੀ ਰਾਜੂ।
ਹਾਂ, ਲਓ ਵੀ ਦੋਸਤੋ, ਖੋਲ ਕੇ ਆਪਾਂ ਤੁਹਾਨੂੰ ਜਿਹੜਾ ਤੋੜ ਕੇ ਦਿਖਾਉਣੇ ਆ।
ਇਹ ਨੰਬਰ
ਤੇ ਆਹ ਦੇਖੋ ਜੀ, ਠੀਕ ਆ, ਆਹ ਦੇਖੋ
ਬਾਹਰ ਲੈ ਜਾ ਲੰਮੀ ਕਰ।
ਜਰਸੀ ਬਰੀਡ ਦੇ ਵਿੱਚ। ਲਾਇਓ ਜੀ, ਮੋੜ ਤੋਂ ਮੋੜ ਲਓ। ਜਰਸੀ ਬਰੀਡ ਦੇ ਵਿੱਚ ਦੋਸਤੋ ਜਿਹੜੀ ਇਹ ਵੈੜ ਆ, ਠੀਕ ਆ। ਤੇ ਸਮਾਂ ਵੀਰ ਨੇ ਦੱਸਤਾ ਵੀ 20 ਕੁ ਦਿਨ ਦਾ ਹੋਇਆ, ਥੱਲੇ ਬੱਚਾ ਫੀਮੇਲ ਕਾਫ ਆ ਤੇ 8 ਕਿਲੋ ਜਿਹੜਾ ਦੁੱਧ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ।
ਉਹ ਫੇਸ ਇਹਦਾ ਬਹੁਤ ਸੋਹਣਾ ਹੁੰਦਾ।
ਹਾਂਜੀ, ਓਕੇ। ਅੱਛਾ ਵੀਰ ਜੀ, ਇਹਦਾ ਰੇਟ ਭਾਅ ਪੜਤਾ ਕਿੰਨਾ ਫਿਰ ਪਹਿਲੇ ਨੰਬਰ ਵਾਲੀ ਆਪਣੀ ਜਰਸੀ ਦਾ?
ਇਹਦਾ ਭਾਜੀ ਰੇਟ ਹੈਗਾ ਆ 30,000 ਰੁਪਈਆ,
ਹਾਂਜੀ।
ਤੇ 2000 ਵਿੱਚੋਂ ਆਪਾਂ ਲੈਸ ਕਰ ਦਾਂਗੇ, 28,000 ਦੀ ਜਿਹੜੀ ਹਾਂ ਨਾ ਹੀ ਆ।
ਅੱਛਾ, 28,000 ਦੀ।
ਹਾਂਜੀ ਹਾਂਜੀ ਹਾਂਜੀ, 28,000 ਚੋਂ ਵੀ ਮਾਣ ਜੇ ਕੋਈ ਭੈਣ ਭਰਾ ਆਊਗਾ ਤੇ ਕਰਾਂਗੇ ਆਪਾਂ।
ਠੀਕ ਹੈ ਭਰਾ ਜੀ, 28 ਹੈ। ਠੀਕ ਹੈ ਜੀ। ਬਾਕੀ 28,000 ਦੇ ਵਿੱਚੋਂ ਜਿਹੜਾ ਦੋਸਤੋ ਲੈਸ ਹੋ ਜਾਊਗਾ, ਮਾਣ ਤਾਂ ਹੋ ਜਾਊਗਾ, ਠੀਕ ਹੈ।
ਹਾਂ, 28,000 ਚੋਂ ਮਾਣ।
ਪਹਿਲੇ ਨੰਬਰ ਤੇ ਜਿਹੜੀ ਤੁਸੀਂ ਇਹ ਵੈੜ ਦੇਖ ਰਹੇ ਹੋ ਤੇ ਦੁੱਧ ਥੱਲੇ ਜੋ ਹਾਜ਼ਰ ਆ ਉਹ ਦੱਸਤਾ, ਬਾਕੀ ਅੱਗੇ ਸੇਵਾ ਸੂਵਾ ਦਾ ਦੁੱਧ ਆ ਦੋਸਤੋ, ਸੇਵਾ ਕਰੋਗੇ ਤੇ ਹੋ ਸਕਦਾ ਵੱਧ ਵੀ ਪਸ਼ੂ ਦੇ ਦੂ, ਵਧੂਗੀ, ਹਨਾ।
ਦੁੱਧ ਵਧੂਗੀ ਅਜੇ, ਵਧੂਗੀ ਅਜੇ।
ਤੇ ਆ
ਜੇ ਆਪਣੇ ਕੋਲ ਹੀ 2 ਦਿਨ ਰਹਿ ਗਈ ਤੇ ਇੱਥੇ ਹੀ ਵਧੂਗੀ ਅਜੇ ਦੁੱਧ।
ਬਿਲਕੁਲ ਜੀ। ਇਸ ਤੋਂ ਬਾਅਦ ਵੀਰੇ ਅੱਗੇ ਇੱਕ ਜਰਸੀ ਆਪਣੇ ਕੋਲ ਹੋਰ ਨਗ ਆ ਗਿਆ, ਇਹਦੀ ਡਿਟੇਲ ਸੂਆ ਸੂਈ ਹੈ ਕਿੰਨਵਾਂ ਜੀ ਇਹ?
ਹਾਂਜੀ, ਇਹ ਭਾਜੀ ਇਹ ਵੀ ਦੂਜਾ ਹੋਊ ਜਾਂ ਤੀਜਾ।
ਦੂਜਾ ਮੰਨ ਲਓ ਚਾਹੇ ਤੀਜਾ ਮੰਨ ਲਓ, ਹਨਾ।
ਹਾਂ, ਤੀਜਾ ਮੰਨ ਲਓ ਜੀ।
ਤੇ ਦੂਜਾ ਮੰਨ ਲਓ ਭਰਾਵੋ, ਭਾਵੇਂ ਤੀਜਾ ਮੰਨ ਲਓ, ਤੇ ਬਿਲਕੁਲ
ਬਸ ਹੈਗੀ ਇੱਥੇ ਹੀ ਆ, ਇਹ ਤੋਂ ਵੱਧ ਨਹੀਂ ਗੀ ਤੇ ਨਾ ਪਹਿਲਾਂ ਹੀ ਆਪਾਂ ਕਹਿ ਸਕਦੇ ਹਾਂ।
ਤੇ ਆਹ ਸਰੀਰਕ ਢਾਂਚਾ, ਹਵਾਨਾ ਵੂਨਾ ਸੋਹਣਾ ਬਖਾਲਾ ਹੈਗਾ। ਤੇ ਕੀ ਦਿਨ ਮਤਲਬ ਕਿੰਨੇ ਦੱਸਿਆ ਸੂਈ ਨੂੰ?
ਇਹਨੂੰ ਭਾਜੀ 8 ਦਿਨ ਹੋ ਗਏ ਸੂਈ ਨੂੰ, ਹਫਤਾ ਹੋ ਗਿਆ।
8 ਦਿਨ। ਬੱਚਾ ਥੱਲੇ ਕੀ ਫੀਮੇਲ ਆ, ਬੱਚੀ ਆ ਥੱਲੇ।
ਹਾਂ, ਫੀਮੇਲ। ਹਾਂਜੀ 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 ਹਾਂਜੀ
ਤੇ ਹਫਤਾ ਹੋ ਗਿਆ ਸੂਈ ਨੂੰ। ਵੀਰ, ਦੁੱਧ ਕਿੰਨਾ ਕੁ ਚਵਾ ਦਾਂਗੇ ਹੁਣ?
ਹਾਂਜੀ। ਦੁੱਧ ਇਹਦੇ ਥੱਲੇ 12 ਲੀਟਰ ਹੈਗਾ, ਪਰ 11 ਲੀਟਰਾਂ ਦੀ ਗਾਰੰਟੀ ਦਵਾਂਗੇ ਆਪਾਂ।
ਠੀਕ ਹੈ ਜੀ, 12 ਲੀਟਰ ਆ, ਪਰ 11 ਕਿਲੋ ਜਿਹੜਾ ਦੋਸਤੋ ਕਹਿ ਕੇ ਵੀਰਾਂ ਦਾ ਵੀ ਸੇਲ ਕਰਾਂਗੇ।
ਹਾਂਜੀ ਹਾਂਜੀ।
ਤੇ ਆਹ ਜਿਹੜਾ ਥਣ ਲੇਵਾ ਤੁਸੀਂ ਆ ਦੇਖੋ, ਆਹ ਦੇਖੋ ਜੀ, ਨਖੇੜ ਨਖੂੜ ਆਪਸੀ ਥਣਾਂ ਦਾ ਜਿਹੜਾ ਦੋਸਤੋ ਬਹੁਤ ਵਧੀਆ।
ਐ ਠੰਡੀ ਠੁੰਡੀ ਬੜੀ ਆ, ਜਿੱਦਾਂ ਮਰਜ਼ੀ ਬਏ ਥੱਲੇ, ਕੋਈ ਗੱਲ ਨਹੀਂ।
ਤੇ ਆਹ ਤੁਸੀਂ ਦੇਖ ਸਕਦੇ ਹੋ, ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਹੱਥ ਲਾਈ ਜਾਓ। ਠੀਕ ਆ, ਜਰਸੀ ਬਰੀਡ ਦੇ ਵਿੱਚ ਜਿਹੜੀ ਦੋਸਤੋ ਸੈਕਿੰਡ ਨੰਬਰ ਤੇ ਆਪਾਂ ਵੇਰਵਾ ਪਾ ਦਿੰਨੇ ਤੁਹਾਨੂੰ, ਉਸ ਹਿਸਾਬ ਨਾਲ ਤੁਸੀਂ ਗੱਲ ਕਰ ਲਿਓ। ਤੇ ਇਹਦਾ ਲੈਣ ਦੇਣ ਵੀਰੇ ਹਾਂ ਨਾ ਕਿੱਥੋਂ ਕੁ ਤੱਕ ਹੈ?
ਭਾਜੀ ਇਹਦਾ 40,000 ਮੁੱਲ ਕਰਦੇ ਆ ਤੇ 38,000 ਦੀ ਦੇ ਦਾਂਗੇ।
ਹਾਂਜੀ, 38 ਦੀ।
ਹਾਂਜੀ।
ਠੀਕ ਆ, ਬਾਕੀ ਚਵਾ ਚਵੂ ਆਪਸੀ ਥਣਾਂ ਦਾ ਅਗਲੇ ਪਿਛਲਿਆਂ ਦਾ ਬਰਾਬਰ ਜੀ।
ਬੈਕ ਬਰਾਬਰ ਬਰਾਬਰ ਬਰਾਬਰ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਥਣ ਨਹੀਂ ਵੱਧ ਘੱਟ।
ਹਾਂਜੀ,
ਤੇ 38,000 ਚੋਂ ਵੀ ਕੋਈ ਭੈਣ ਭਰਾ ਹੋਊਗਾ ਤੇ ਆਪਾਂ ਲੈਸ ਕਰਾਂਗੇ, ਮਾਣ ਤਾਣ ਕਰਾਂਗੇ ਆਪਾਂ।
38 ਦੇ ਵਿੱਚੋਂ ਜੀ।
ਤੇ ਇੱਦਾਂ ਵੀ ਲੋਹੇ ਦਾ ਥਣ ਹੀ ਆ 38,
ਠੀਕ ਆ, ਠੀਕ ਆ। ਵੀ ਇਹ ਵੀ ਨਹੀਂ ਵੀ ਫਿਕਸ ਆ ਵੀ ਭੈਣ ਭਰਾਵਾਂ ਦਾ ਕੋਈ ਰੱਸਾ ਚੜਾਈ ਇੱਧਰ ਉੱਧਰ, ਕੋਈ ਖੁੱਲਾ ਛੋਟ ਛਾਪਾ ਹੋ ਜਾਊਗਾ।
ਕੋਈ ਗੱਲ ਨਹੀਂ ਆ, ਇੱਧਰ ਉੱਧਰ ਹੋ ਜੂਗੀ, ਜ਼ਿਆਦਾ ਨਹੀਂਗਾ ਵੀ ਕੋਈ ਹਜ਼ਾਰਾਂ ਨਾਲ ਫਰਕ ਨਹੀਂਗਾ, ਕੋਈ ਛੋੜ ਛੜਾਈ ਆ, ਕੋਈ 100 200 ਕੋਈ ਹੋ ਸਕਦਾ ਮਾਣ, ਜ਼ਿਆਦਾ ਨਹੀਂ ਹੈ।
ਜੀ। ਲਓ ਜੀ, ਖੋਲ ਕੇ ਇਹ ਵੀ ਦਿਖਾ ਦਿਓ ਜੀ। ਤੇ ਬਿਲਕੁਲ ਜਿਹੜਾ ਦੋਸਤੋ ਰੇਟ ਮਿਲਕ ਦੇ ਅਕੋਰਡਿੰਗ ਤੁਸੀਂ ਦੇਖੋਗੇ ਤੇ ਬਿਲਕੁਲ ਠੀਕ ਜਿਹਾ ਮਹਿਸੂਸ ਹੋਊਗਾ, ਕਿਉਂਕਿ ਜਿਹੜਾ ਦੁੱਧ ਆ ਦੋਸਤੋ 12 ਵੀਰ ਕਹਿੰਦਾ, ਪਰ 11 ਕਿਲੋ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਸਕਦੇ ਹੋ। ਆਹ ਦੇਖੋ ਜੀ, ਲਓ ਜੀ, ਜਰਸੀ ਬਰੀਡ ਦੇ ਵਿੱਚ ਆ ਦੋਸਤੋ। ਹਵਾਨਾ ਜਿਹੜਾ ਬਖਾਲੇ ਦੀ ਗੱਲ ਕਰੀਏ ਤਾਂ ਕਾਫੀ ਵਧੀਆ ਬਖਾਲਾ ਹੈਗਾ। ਤੇ ਦੁੱਧ ਤਕਰੀਬਨ ਬਾਕੀ ਸੇਵਾ ਦਾ। ਬੱਚਾ ਮੈਂ ਇਹਦਾ ਤੁਹਾਨੂੰ ਪ੍ਰੋਪਰ ਦਿਖਾ ਦਿੰਦਾ, ਜਿਹੜਾ ਬੱਚਾ ਫੀਮੇਲ ਕਾਫ ਹੈ ਇਹਦੇ ਮਗਰ ਵੀ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਬੱਚਾ ਵੀਰ ਕਿਹੜਾ ਸੀ? ਆਹ ਬਲੈਕ, ਆਹ ਬਰਾਊਨ ਆ ਗਈ ਬੱਚੀ ਹੈ।
ਹਾਂਜੀ ਹਾਂਜੀ ਹਾਂਜੀ। ਬੱਚੀ ਪਿਓਰ ਜਰਸੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਆ, ਆ ਜਾਓ ਵੀਰ ਜੀ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਕ੍ਰੋਸ ਅੰਗ ਦੇ ਵਿੱਚ ਵਹਿੜ ਆ, ਠੀਕ ਆ। ਇਹ ਕਿਵੇਂ ਆ ਵੀਰ, ਸੂਈ ਹੈ ਵੀ?
ਹਾਂਜੀ ਹਾਂਜੀ ਭਾਜੀ, ਇਹ ਸੂਈ ਆ।
ਇਹ ਕਿੰਨੇ ਕੁ ਸਮੇਂ ਦੀ ਸੂਈ ਹੈ ਜੀ?
ਇਹ 20 ਦਿਨਾਂ ਦੀ ਭਾਜੀ ਸੂਈ ਹੋਊਗੀ।
20 ਦਿਨਾਂ ਦੀ।
ਹਾਂਜੀ ਹਾਂਜੀ।
ਠੀਕ ਹੈ। ਬੱਚਾ ਥੱਲੇ ਤੇ ਕੀ ਆ ਗਿਆ ਜੀ?
ਇਹਦੇ ਫੀਮੇਲ ਆ ਮਗਰ।
ਫੀਮੇਲ।
ਹਾਂਜੀ ਹਾਂਜੀ।
ਠੀਕ ਹੈ।
ਇਹ ਦੂਜੇ ਸੂਏ ਆ ਵੈੜ।
ਦੂਜਾ ਨਾ।
ਹਾਂਜੀ ਹਾਂਜੀ।
ਠੀਕ ਹੈ।
ਪਹਿਲਣ ਵੀ ਹੋ ਸਕਦੀ ਆ ਤੇ ਦੂਜੇ ਵੀ।
ਦੂਜੇ ਸੂਏ 20 ਕੁ ਦਿਨ ਦਾ ਸਮਾਂ ਹੋ ਗਿਆ ਨਾ ਜੀ।
ਹਾਂਜੀ ਹਾਂਜੀ, 20 ਦਿਨ ਦਾ ਸਮਾਂ ਹੋ।
ਤੇ ਆਪਾਂ ਕਿੰਨਾ ਕੁ ਦੁੱਧ ਚਵਾਈਏ ਇਹਦੇ ਥੱਲਿਓਂ?
ਦੁੱਧ ਇਹਦੇ ਥੱਲੇ 9 ਲੀਟਰ ਹੈਗਾ।
9 ਲੀਟਰ।
ਹਾਂਜੀ ਹਾਂਜੀ। ਭਾਜੀ, ਇਹ ਨਾ ਦੁੱਧ ਇਹਦੇ ਥੱਲੇ ਹੀ 13-14 ਲੀਟਰ।
ਹਾਂਜੀ।
ਇਹਨੂੰ ਹੋ ਗਿਆ ਸੀ ਪਰਸੋਂ ਚੌਥ ਬੁਖਾਰ।
ਹਾਂ।
ਬੁਖਾਰ ਦੇ ਨਾਲ ਇਹਦਾ ਹਵਾਨਾ ਸੁੱਜ ਗਿਆ ਤੇ ਅਗਲੇ ਥਣ ਦੇ ਬਹਿ ਗਿਆ, ਜੇ ਬੈਠਾ ਹੀ ਆ ਥਣ।
ਇੱਕ ਉਲਟਾ ਅਗਲੀ ਬਹਿਣੀ ਵਾਲਾ ਅਗਲਾ ਥਣ।
ਅਗਲਾ ਥਣ ਬਹਿਣੀ ਵਾਲਾ ਅਗਲਾ ਥਣ ਅਜੇ ਹਿਸਾਬ ਨਾਲ ਬੈਠਾ ਹੀ ਆ, ਬਾਕੀ ਚੱਲ ਪਊਗਾ ਚੌਂ ਪੰਜਾਂ ਦਿਨਾਂ ਨੂੰ।
ਹੂੰ ਹੂੰ ਹੂੰ
ਅੱਜ ਆਪਾਂ ਤਿੰਨਾਂ ਥਣਾਂ ਦਾ ਹੀ ਕਰਕੇ ਦਵਾਂਗੇ।
ਹੂੰ
ਆਪਾਂ ਤਿੰਨਾਂ ਦਾ ਹੀ ਮੁੱਲ ਕਰਾਂਗੇ, ਤਿੰਨ ਥਣ ਹੀ ਦੱਸ ਕੇ ਦਵਾਂਗੇ, ਪਰ 100% ਉਹ ਥਣ ਚੱਲੂਗਾ, ਚੱਲਦਾ ਵੀ ਹੈਗਾ ਇਹ।
ਹੂੰ ਹੂੰ ਮਤਲਬ ਕਿ ਥੋੜੀ ਧਾਰ ਆਉਂਦੀ ਆ, ਦੁੱਧ ਆਉਂਦਾ ਜ਼ਰੂਰ ਆ।
ਨਹੀਂ, ਵਾਹਵਾ ਆਉਂਦੀਆਂ, ਥੋੜੀ ਜਿਹੀ ਕਿਉਂ ਆਉਂਦੀ, ਪੂਰਾ ਪਸਮਾ ਫੜਦਾ।
ਪਸਮਾ ਫੜਦਾ ਪੂਰਾ ਖਾਲੀ ਹੋ ਜਾਂਦਾ, ਜਿਵੇਂ ਇੱਕ ਮੂੰਹ ਸਰੂ ਆਪਾਂ ਕਹਿ ਦਈਏ, ਉਹ ਚੀਜ਼ ਹੋ ਗਈ ਆ।
ਹਾਂ ਹਾਂ ਹਾਂ, ਖਾਲੀ ਹੋ ਜਾਂਦਾ। ਹਾਂ ਹਾਂ ਹਾਂ। ਹਾਂਜੀ ਹਾਂਜੀ।
ਅੱਗੋਂ ਸਖਤ ਹੋ ਗਿਆ ਹੋਊਗਾ।
ਹਾਂ, ਸਖਤ ਹੋ ਗਿਆ। ਨਹੀਂ, ਅੱਗੋਂ ਸਖਤ ਨਹੀਂ ਹੋਇਆ, ਉੱਤੋਂ ਹਵਾਨਾ ਸਖਤ ਹੋਇਆ।
ਚਲੋ ਅੱਗੇ ਉੱਤੋਂ ਬਹਾਨਾ ਹੋ ਗਿਆ, ਥਣ ਸਹੀ ਆ।
ਹਾਂ, ਥਣ ਬਿਲਕੁਲ ਸਹੀ ਹੈ। ਹਾਂ ਹਾਂ ਹਾਂ।
ਹਾਂ ਨਹੀਂ ਫਿਰ ਤਾਂ ਠੀਕ ਆ, ਫਿਰ ਤਾਂ ਸਰੂ ਦੀ ਗੱਲ ਹੀ ਕੋਈ ਨਹੀਂ ਹੈਗੀ ਜੀ।
ਆਹੋ, ਥਣ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ।
ਉੱਤੋਂ ਹਵਾਨੇ ਨਾਲ ਨਾ ਉਹ ਕੀ ਪਤਾ ਨਹੀਂ ਹੋ ਜਾਂਦੀ ਇਨਫੈਕਸ਼ਨ ਜੀ, ਇੱਕ ਜਦੋਂ ਜ਼ਿਆਦਾ ਬੁਖਾਰ ਹੁੰਦਾ ਇੱਕ ਬੰਨੇ ਹਵਾਨਾ ਸੁੱਜ ਜਾਂਦਾ ਹੈ।
ਸੁੱਜ ਗਿਆ ਤੇ ਨਾਲੇ ਹਾਰਡ ਹੋ ਗਿਆ ਥੋੜਾ ਜਿਹਾ।
ਹਾਂ ਹਾਂ, ਹਾਰਟ ਹੋ ਗਿਆ ਬਸ ਉਹਦਾ ਕਰਕੇ।
ਹਾਂ ਬਿਲਕੁਲ। ਇਹ ਜਿਹੜੀ ਦੋਸਤੋ ਇੱਕ ਨੌਲੇਜ ਦੇ ਵਿੱਚ ਆਪਾਂ ਤੁਹਾਡੇ ਧਿਆਨ ਚ ਲਿਆਤੀ ਗੱਲ, ਇਹ ਜਿਹੜਾ ਵੀਰ ਅੱਗੇ ਥੋੜਾ ਟਰੀਟਮੈਂਟ ਕਰ ਲੂਗਾ, ਠੀਕ ਹੈ, ਡਾਕਟਰੀ ਟਰੀਟਮੈਂਟ ਜਿਹੜਾ ਕਰ ਲੂਗਾ, ਉਹ ਤੁਸੀਂ ਜ਼ਰੂਰ ਇਹ ਵੈੜ ਬੇਸ਼ੱਕ ਤੁਸੀਂ ਖਰੀਦ ਲਿਓ।
ਹਾਂ ਹਾਂ ਹਾਂ। ਆਹ ਥਣ।
ਬਾਕੀ ਵਿੱਚ ਮੈਂਸ਼ਨ ਕਰਨਾ ਜ਼ਰੂਰੀ ਜਿਹੜਾ ਬਣਦਾ ਸੀਗਾ। ਠੀਕ ਆ,
ਹਾਂ ਹਾਂ, ਆਪਾਂ ਦਵਾਂਗੇ ਤਿੰਨਾਂ ਦਾ ਕਰਕੇ ਹੀ, ਆਪਾਂ ਚਾਹੁੰਦਾ ਕਰਕੇ ਨਹੀਂ ਦਿੰਦੇ।
ਠੀਕ ਆ, ਠੀਕ ਹੈ ਜੀ। ਤੇ ਆਹ ਵੇਖ ਸਕਦੇ ਹੋ ਦੁੱਧ ਵੀਰ ਫਿਰ ਤਿੰਨਾਂ ਥਣਾਂ 'ਚ ਦੁੱਧ ਕਿੰਨਾ ਇਹਦੇ ਆ ਰਿਹਾ?
ਬਾਕੀ ਉਦਾਂ ਠੰਡੀ ਧੀਰੀ ਹੈ। ਤਿੰਨਾਂ ਥਣਾਂ ਦੁੱਧ 9 ਲੀਟਰ ਆ ਭਾਜੀ ਹੁਣ।
9 ਲੀਟਰ।
ਹਾਂ, ਬੁਖਾਰ ਦਾ ਕਰਕੇ ਦੁੱਧ ਬਿਲਕੁਲ ਡਾਊਨ ਹੋ ਗਈ, ਫਿਰ ਹੁਣ ਚੜ੍ਹਦੀ ਜਾਂਦੀ ਆ, ਦਊਗੀ ਫਿਰ 13-14 ਲੀਟਰ ਹੀ।
ਠੀਕ ਆ। ਹਾਂ,
ਬਾਕੀ ਅੱਜ ਦਾ 9 ਲੀਟਰ ਆ।
ਮਹੀਨਾ ਕੁ ਹੋ ਗਿਆ ਸੂਈ ਨੂੰ, ਹੈ
ਹਾਂ, ਮਹੀਨਾ ਲਾ ਲਓ, 25 ਦਿਨ ਲਾ ਲਓ, ਮਹੀਨਾ ਲਾ ਲਓ। ਉਹ ਵੱਛੀ ਹੈਗੀ।
25 ਦਿਨ ਮਹੀਨਾ। ਆਹ ਡੱਬੀ ਵੱਛੀ ਚਿੱਟੇ ਰੰਗ ਦੀ।
ਹਾਂ, ਡੱਬੀ ਵੱਛੀ ਨਹੀਂ ਆ ਇੱਧਰਲੀ ਜਿਹੜੀ ਕੱਟੇ ਲੱਗ ਗਏ।
ਠੀਕ ਆ, ਠੀਕ ਆ। ਇਹਨੂੰ ਖੋਲ ਕੇ ਦਿਖਾਈਏ ਜੀ।
ਖੋਲੋ ਰਾਜੂ।
ਲਓ ਵੀ ਭਰਾਵੋ, ਇਹ ਵੈੜ ਜਿਹੜੀ ਤੁਸੀਂ ਦੂਜਾ ਸੂਆ ਮੰਨ ਲਓ, ਕੋਈ ਵੀਰ ਪਹਿਲਾਂ ਮੰਨ ਲੇ, ਬਾਕੀ ਦੂਜਾ ਸੂਆ ਮੰਨ ਕੇ ਤੁਸੀਂ ਖਰੀਦ ਕਰ ਸਕਦੇ ਹੋ। ਤੇ
ਇਹ 43,000 ਦੀ ਖਰੀਦ ਹੈਗੀ।
ਠੀਕ ਆ ਜੀ। ਆਹ ਦੇਖੋ, ਲੈ ਬਾਈ ਜੀ, ਲੈ ਆਓ, ਕਮਾਲ ਗਏ ਜੀ।
ਭਾਜੀ ਨੰਬਰ ਪਾਇਆ ਹੀ ਨਹੀਂ ਆਪਾਂ ਨੇ।
ਆਹ ਲਓ ਬੱਚਾ ਆ ਗਿਆ ਜੀ ਮਗਰ ਹੈ।
ਹਾਂਜੀ, ਆਹ ਅੱਛੀ ਹੈ।
ਆਹ ਦੇਖੋ ਜੀ, ਆਹ ਬੱਚਾ ਵੱਛੀ ਆ, ਫੀਮੇਲ ਕਾਫ ਆ ਇਸ ਵੈੜ ਦੇ ਥੱਲੇ, ਠੀਕ ਆ।
ਰਾਜੂ, ਆਹ ਬੱਚੇ ਥੋੜੇ ਵਿਰਲੇ ਕਰ ਕੋਲ ਵਿੱਚ ਦੋ।
ਤੇ ਬਾਕੀ ਭਰਾਵੋ ਤੁਸੀਂ ਇੱਕ ਤੁਹਾਨੂੰ ਤਿੰਨ ਮੰਨ ਕੇ ਸੌਦਾ ਕਰ ਸਕਦੇ ਹੋ।
ਹਾਂ, ਇੱਧਰ ਕਰ ਆਵੇ ਕੁੱਤਾ।
ਰੇਟ ਭਾਅ ਪੜਤਾ ਪੁੱਛ ਲੈਂਦੇ ਵੀ ਕੀ ਡਿਮਾਂਡ ਆ, ਕਿੱਥੋਂ ਕੁ ਤੱਕ ਹਾਂ ਨਾ ਹੋਊਗੀ, ਠੀਕ ਆ। ਤੇ ਬਾਕੀ ਤਿੰਨ ਥਣ ਜਿਹੜੇ ਆ ਪੂਰੇ ਵਰਦੇ ਆ, ਉਹ ਤਸੱਲੀ ਤੁਸੀਂ ਘਰ ਜਿਹੜਾ ਪਹੁੰਚ ਕੇ ਚੁਬਾਈ ਕਰ ਸਕਦੇ ਹੋ। ਅੱਛਾ, ਇਹਦਾ ਕਿੰਨਾ ਕੁ ਮੁੱਲ ਵੀਰ ਫਿਰ ਲੈਣ ਦੇਣ ਆਪਾਂ ਕੀਤਾ?
ਭਾਜੀ ਮੁੱਲ ਇਹਦਾ 25,000 ਆ ਤੇ 23,000 ਦੀ ਦੇ ਦਾਂਗੇ ਆਪਾਂ।
ਹਾਂਜੀ, 23,000 ਦੀ।
23,000 ਦੀ ਦੇ ਦਾਂਗੇ।
ਠੀਕ ਹੈ ਭਰਾ, 23,000 ਦੀ ਹੈ।
ਹਾਂਜੀ, ਮੁੱਲ 25,000 ਆ, 23,000 ਦੀ ਦੇ ਦਾਂਗੇ। 23,000 ਚੋਂ ਮਾਨਤਾਨ ਚਲੋ ਛੋੜ ਛੜਕਾ ਕਰ ਦਾਂਗੇ।
ਠੀਕ ਹੈ। ਬਾਕੀ ਵੈੜ ਓਵਰਆਲ ਸਾਰੀ ਚੰਗੀ ਆ ਬਾਕੀ।
ਬਾਕੀ ਸਾਰਾ ਹੀ ਓਕੇ ਆ ਹੁਣ ਤੇ ਐ ਬਿਲਕੁਲ ਓਕੇ ਆ ਨਾ, ਕੋਈ ਹੋਰ ਥਾਂ ਤੋਂ ਬਿਨਾਂ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ ਹਾਂ, ਠੀਕ ਆ ਜੀ, ਚਲੋ ਕੋਈ ਗੱਲ ਨਹੀਂ। ਤੇ ਇਸ ਤੋਂ ਬਾਅਦ ਅਗਲੀ ਦੋਸਤੋ ਚੌਥੇ ਨੰਬਰ ਤੇ ਇੱਕ ਜਿਹੜੀ ਆ ਵੈੜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ, ਇਹ ਤੁਸੀਂ ਆਹ ਦੇਖ ਸਕਦੇ ਹੋ, ਠੀਕ ਆ। ਪੂਰੀ ਹੈਵੀ ਬਾਡੀ weight ਦੀ ਆ, ਪੂਰੇ ਭਾਰੇ ਸਰੀਰ ਬਣਤਰ ਵਜਨ ਵੱਟੇ ਵਾਲੀ ਜਿਹੜੀ ਇਹ ਵੈੜ ਆ। ਇਹ ਤੋਕੜੀ ਹੈ ਕਿ ਸੱਜਰ ਹੈ ਜੀ?
ਸੱਜਰ ਸੱਜਰ ਭਾਜੀ।
ਸੱਜਰ ਹੈ। ਆਹ ਦੇਖੋ, ਲਓ ਵੀ ਭਰਾਵੋ। ਤੇ ਟਾਈਮ ਇਹਨੂੰ ਕਿੰਨਾ ਕੁ ਹੋ ਗਿਆ ਸੂਈ ਨੂੰ?
ਟਾਈਮ ਇਹਨੂੰ ਭਾਜੀ 25 ਦਿਨ ਹੋ ਗਏ ਉਹਨੂੰ ਵੀ, 20 ਤੋਂ 25 ਦਿਨ।
25 ਦਿਨ। ਬੱਚਾ ਇਹਦੇ ਥੱਲੇ ਫੀਮੇਲ, ਇਹਦੇ ਮਗਰ ਵੱਛੀ, ਵੱਛਾ ਮੇਲ ਆ, ਮੇਲ।
ਹਾਂਜੀ ਹਾਂਜੀ ਹਾਂਜੀ। ਨਹੀਂ, ਇਹਦੇ ਮਗਰ ਬੱਚਾ ਹੈ, ਮੇਲ ਆ ਇਹਦੇ।
ਤੇ 25 ਦਿਨ ਹੋ ਗਏ ਨੂੰ ਸੂਈ ਨੂੰ,
ਹਾਂਜੀ, 25, 20 25 ਦਾ ਹੋ ਗਿਆ।
ਠੀਕ ਹੈ। ਤੇ ਕਿੰਨਾ ਕੁ?
ਆਵੇ ਇਹਦਾ ਬੱਚਾ ਆ ਗਿਆ, ਇੱਧਰ ਬੰਦ
ਹਾਂ, ਆਹ ਦਿਖਾ ਦਿਓ ਮਾੜਾ, ਲੈ ਆਓ ਜੀ ਕੋਲ।
ਘੱਟ ਹੀ ਹੋਊਗਾ, ਤੁਸੀਂ ਚਲੋ ਇੰਨੇ ਦਿਨਾਂ ਦਾ ਗਿਣ ਲਓ 20 25।
ਆਹ ਮੇਲ ਕਾਫ ਆ, ਠੀਕ ਆ। ਆਹ ਦੇਖ ਸਕਦੇ ਹੋ,
ਲੈ ਜਾ, ਲੱਗ ਜਾ, ਵਿਖਾ ਦੇ ਕਰਾ ਕੋਈ ਅਗਲਾ ਤੂੰ ਮੁੜ ਕੇ
ਆਹ ਕੋਲੇ ਮੂੰਹ ਦੇ ਕੋਲੇ ਕਰਦੇ ਆ ਜੀ।
ਆ ਮੂੰਹ ਦੇ ਕੋਲ ਕਰ।
ਆਹ ਦੇਖੋ ਜੀ, ਠੀਕ ਆ। ਇਸੇ ਵੈੜ ਦਾ ਜਿਹੜਾ ਦੋਸਤੋ ਇਹ ਬੱਚਾ ਮੇਲ ਕਾਫ ਆ ਤੇ 25 ਦਿਨ ਦਾ ਸਮਾਂ। ਤੇ ਵੀਰ ਕਿੰਨਾ ਕੁ ਦੁੱਧ ਆਪਾਂ ਚਵਾ ਦਾਂਗੇ ਤੇ ਥੱਲੇ?
ਦੁੱਧ ਭਾਜੀ ਇਹਦੇ ਥੱਲੇ 13 ਲੀਟਰ ਹੈਗਾ, ਆਪਾਂ 12 ਲੀਟਰ ਦੀ ਗਾਰੰਟੀ ਦੇਵਾਂਗੇ।
12 ਲੀਟਰ ਦੀ।
ਹਾਂਜੀ ਹਾਂਜੀ, ਆਪਾਂ ਲੀਟਰ ਹਰ ਗਾਂ ਦਾ ਘੱਟ ਦੱਸਣਾ ਦੁੱਧ।
ਤੇ ਵੀ ਇੱਥੇ ਆਵੇ ਕੋਈ ਵੱਧ ਭੈਣ ਭਰਾ ਵੱਧ ਨਿਕਲੇ ਥੋੜਾ ਬਹੁਤਾ।
ਹਾਂ, ਉੱਥੇ ਜਾ ਕੇ 13 ਦਾ 13.5 ਨਿਕਲੇ ਤੇ ਫਿਰ ਸਵਾਦ ਆਉਂਦਾ। ਜੇ 13 ਦਾ 12 ਨਿਕਲਿਆ ਫਿਰ ਨਹੀਂ ਜਾ ਕੇ ਸਵਾਦ ਆਉਣਾ ਜੀ, ਜੇ ਘੱਟ ਨਿਕਲਿਆ ਤਾਂ।
ਬਿਲਕੁਲ ਜੀ ਬਿਲਕੁਲ। ਤੇ ਚਵਾਈ ਵੀਰੇ ਸੋਹਣੀ ਲੱਗੀ ਜਾਂਦੀ।
ਚਵਾਈ ਬਿਲਕੁਲ ਹੀ ਸੋਹਣੀ ਐ, ਅਗਲੇ ਨਾਲ ਅਗਲਾ ਥਣ ਚੋਣਾ ਤੇ ਮਗਰਲੇ ਨਾਲ ਮਗਰਲਾ, ਐਦਾਂ ਥਣ ਮਗਰਲੇ ਜੁੜੇ ਜਾਂਦੇ ਆ।
ਠੀਕ ਹੈ ਜੀ। ਹਾਂ ਹਾਂਜੀ,
ਜਦੋਂ ਚੋਣ ਲੱਗ ਪਏ ਤੇ ਮਗਰਲੇ ਥਣ ਐ ਵੱਖੋ ਵੱਖਰੇ ਹੋ ਜਾਂਦੇ ਆ।
ਠੀਕ ਆ।
ਵਧੀਆ ਚੁਆਈ ਹੁੰਦੀ, ਕੋਈ ਮੁੱਠੀ ਨਹੀਂ ਭਿੜਦੀ।
ਪਸਮਾ ਤੋਂ ਬਾਅਦ ਪੂਰਾ ਥਣ ਨਿਖੇੜ ਜਾਂਦਾ ਹੈ ਨਾ, ਨਿਖੜਦਾ ਹੈ।
ਹਾਂ, ਨਿਖੜ ਜਾਂਦਾ, ਕੋਈ ਮੁੱਠੀ ਨਾ ਮੁੱਠੀ ਨਾ ਭਿੜੂਗੀ। ਅਗਲੇ ਨਾਲ ਅਗਲਾ ਚੋਵਾਂਗੇ ਤੇ ਪਿਛਲੇ ਨਾਲ ਪਿਛਲਾ।
ਠੀਕ ਹੈ ਜੀ। ਲਓ ਵੀ ਇਹ ਵੀ ਖੋਲ ਦਿਓ ਬਾਈ, ਦਿਖਾ ਦਿਓ ਜੀ।
ਖੋਲ
ਵਹਿੜ ਪੂਰੀ ਨਿੱਗਰ ਆ ਦੋਸਤੋ, ਰਾਜੀ ਆ, ਵਜਨਦਾਰ ਆ ਤੇ ਦੁੱਧ ਵੀਰ ਨੇ ਦੱਸਤਾ, ਠੀਕ ਆ। ਬਿਲਕੁਲ ਤਸੱਲੀ ਦੇ ਲਈ ਤੁਹਾਨੂੰ ਵਿਜ਼ਿਟ ਤਾਂ ਕਰਨੀ ਪਊਗੀ, ਠੀਕ ਆ। ਵਿਜ਼ਿਟ ਕਰਕੇ ਬਾਕੀ ਜਿਹੜਾ ਹੁਣ ਟਾਈਮ ਹੈ ਇੱਕ ਵਾਰੀ ਫੇਰ ਜਿਹੜਾ ਕਨਫਰਮ ਕਰ ਲਓ ਤੁਸੀਂ। ਟਾਈਮ ਜਿਹੜਾ ਦੋਸਤੋ ਈਵਨਿੰਗ ਦਾ, ਸ਼ਾਮ ਦਾ ਟਾਈਮ ਆ, ਠੀਕ ਆ। ਲਓ ਜੀ, ਲਓ। ਠੀਕ ਆ, ਲਓ ਜੀ, ਠੀਕ ਆ।
ਅਬ ਐ ਥਣ ਪੂਰੇ ਨਿਖੜ ਜਾਂਦੇ ਜਦੋਂ ਚੋਈ ਦੇ ਆ।
ਹਾਂ ਹਾਂ, ਆਹ ਲਓ ਜੀ, ਠੀਕ ਆ। ਤੇ ਇਹਦਾ ਵੀਰ ਜੀ ਮੁੱਲ ਫਿਰ ਲੈਣ ਦੇਣ?
ਮੁੱਲ ਭਾਜੀ ਇਹਦਾ 40,000 ਆ ਤੇ 38,000 ਦੀ ਦੇ ਦਾਂਗੇ ਆਪਾਂ।
38 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਮੁੱਲ 40 ਹੈ ਭਰਾਵੋ ਤੇ 38,000 ਦੀ ਹਾਂ ਨਾ ਹੈ, ਠੀਕ ਆ। ਲੈ ਤੇ ਜਿਹੜਾ ਉਹ 38,000 ਆ ਤੇ ਬਾਕੀ ਤੁਸੀਂ ਜਿਹੜਾ ਆਪਦਾ ਤਾਲਮੇਲ ਬਣਾ ਲਿਓ।
ਹਾਂਜੀ ਹਾਂਜੀ।
ਥੋੜਾ ਬਹੁਤਾ ਵਿੱਚੋਂ ਮੌਕੇ ਤੇ ਗੁੰਜਾਇਸ਼ ਹੁੰਦੀ ਉਹ ਜਿਹੜੀ ਜ਼ਰੂਰ ਕਰ ਦਿੱਤੀ ਜਾਊਗੀ ਹਰ ਇੱਕ ਪਸ਼ੂ ਦੇ ਵਿੱਚੋਂ ਜਿਹੜਾ ਵੀਰ ਮੌਕੇ ਤੇ ਘਰ ਪਹੁੰਚ ਗਿਆ। ਇਸ ਤੋਂ ਬਾਅਦ ਅਗਲੀ ਵਹਿੜ ਆ ਗਈ ਆਪਣੇ ਕੋਲ, ਸਾਹੀਵਾਲ ਰੰਗ ਚ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ।
ਇਹ ਵੀ ਤਾਜ਼ੀ ਸੂਈ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬੱਚਾ?
ਇਹਨੂੰ ਹਫਤਾ ਹੋ ਗਿਆ ਸੂਈ ਨੂੰ, ਹਫਤਾ ਹਫਤਾ 10 ਦਿਨ ਹੋ ਗਏ ਇਹਨੂੰ।
ਹਫਤਾ। ਸੂਆ ਵੀਰ ਕਿੰਨਾ, ਦੂਜਾ ਹੀ ਹੋ ਗਿਆ?
ਹਾਂਜੀ, ਦੂਜਾ ਹੀ ਹੋਊ।
ਠੀਕ ਹੈ ਜੀ, ਹਫਤਾ ਹੋ ਗਿਆ।
ਹਾਂਜੀ ਹਾਂਜੀ।
ਤੇ ਕੀ ਡਿਟੇਲ ਇਹਦੇ ਤੇ, ਮਤਲਬ ਕਿਸ ਮਿਲਕ ਦੀ?
ਮਿਲਕ ਭਾਜੀ ਇਹਦੇ ਥੱਲੇ 8 10 ਹੈਗਾ, ਤੁਸੀਂ 8 ਹੀ ਗਿਣੋ ਇਹਦਾ।
ਠੀਕ ਹੈ ਜੀ।
8 ਲੀਟਰ ਦੁੱਧ ਮੌਜੂਦਾ ਠੰਡਾ ਕਰਕੇ ਜਿਹੜਾ।
ਠੀਕ ਹੈ। ਤੇ ਚਵਾ ਕਿੱਦਾਂ ਦਾ ਜੀ ਚੌਂ ਥਣਾਂ ਦਾ?
ਚਵਾਈ ਇਹਦੀ ਤਿੰਨਾਂ ਥਣਾਂ ਦੀ ਬਿਲਕੁਲ ਓਕੇ ਭਾਜੀ।
ਹਾਂਜੀ।
ਇੱਕ ਥਣ ਦੇ ਵਿੱਚੋਂ ਧਾਰ ਮਾੜੀ ਜੀ ਟੇਢੀ ਆਉਂਦੀ ਮਗਰਲੇ ਦੀ।
ਟੇਢੀ ਜਿਵੇਂ ਸਰੂ ਮਾੜਾ ਇੱਕ ਸਾਈਡ ਨੂੰ ਆ।
ਹਾਂ ਹਾਂ, ਸਰੂ ਮਾੜਾ ਜਿਹਾ ਇੱਕ ਸਾਈਡ ਨੂੰ।
ਮਗਰਲਾ ਥਣ ਮਗਰਲਾ ਜੀ?
ਹਾਂਜੀ, ਮਗਰਲਾ ਇੱਧਰਲਾ ਕਬੈਣੀ ਵਾਲਾ।
ਉਲਟ ਬਹਿਣੀ ਵਾਲਾ ਮਗਰਲਾ।
ਹਾਂ, ਉਲਟ ਬਹਿਣੀ ਵਾਲਾ।
ਠੀਕ ਹੈ ਜੀ, ਠੀਕ ਹੈ। ਆਹ ਤੁਸੀਂ ਵੇਖ ਸਕਦੇ ਹੋ। ਬਾਕੀ ਆ ਮਗਰ ਸਰੂ ਜੇ ਲੱਗੇ ਹੈ ਨਾ ਜੀ, ਇਹ ਬੰਦ ਹੀ ਹੈ ਨਾ ਜੀ?
ਨਾ ਨਹੀਂ, ਇਹ ਨਹੀਂ ਚੱਲਦੀ ਇਹ ਬੰਦ।
ਠੀਕ ਹੈ। ਬਾਕੀ ਚਾਰ ਥਣ ਜਿਹੜੇ ਦੋਸਤੋ ਆਹ ਵੇਖੋ, ਇਹ ਜਿਹੜੇ ਪ੍ਰੋਪਰ ਚੱਲਦੇ ਆ। ਤੇ ਜਿਹੜਾ ਉਲਟ ਬਹਿਣੀ ਵਾਲਾ ਮਗਰਲਾ ਇਹ ਤੋਂ ਮਾੜਾ ਸਰੂ ਇੱਕ ਆਪਾਂ ਜਦੋਂ ਬਿਲਕੁਲ ਜਿੱਥੋਂ ਧਾਰ ਆਉਂਦੀ ਹੈ ਦੋਸਤੋ, ਇੱਕ ਸੁਰਾਖ ਆ, ਉਹ ਥੋੜਾ ਟੇਢਾ ਹੋਣ ਕਰਕੇ ਉਹ ਮਾੜਾ ਇੱਕ ਸਾਈਡ ਨੂੰ ਜਿਵੇਂ ਧਾਰ ਜਾਂਦੀ ਹੈ।
ਹਾਂ, ਉਧਰਲੇ ਬਣੇ ਨਹੀਂ। ਹਾਂਜੀ ਹਾਂਜੀ।
ਤੇ
ਬਾਕੀ ਇਧਰੋਂ ਬਿਲਕੁਲ ਓਕੇ ਆ, ਬਿਲਕੁਲ ਪੂਰਾ।
ਆਹ ਦੇਖੋ ਜੀ, ਠੀਕ ਆ। ਇੱਕ ਹਫ਼ਤਾ ਹੋ ਗਿਆ ਨਾ ਵੀਰ ਸੂਈ ਨੂੰ?
ਹਾਂਜੀ ਹਾਂਜੀ ਹਾਂਜੀ।
ਠੀਕ ਆ। 8 ਲੀਟਰ ਦੱਸਿਆ ਨਾ?
ਹਾਂਜੀ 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 ਹਾਂਜੀ।
ਤੇ ਮੁੱਲ ਇਹਦਾ ਵੀਰ ਲੈਣ ਦੇਣ?
ਮੁੱਲ ਇਹਦਾ ਭਾਜੀ 24,000 ਆ।
24?
ਹਾਂਜੀ ਹਾਂਜੀ।
ਠੀਕ ਆ।
ਉੱਦਾਂ ਤੇ ਤੁਹਾਨੂੰ ਪਤਾ 35-40 ਹਜ਼ਾਰ ਦੀ ਹੈ, ਜੇ ਸਰੂ ਨਾ ਮਹਿੰਗਾ ਹੋਵੇ ਤੇ।
ਬਿਲਕੁਲ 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 ਬਿਲਕੁਲ।
ਤੇ 35-40 ਹਜ਼ਾਰ ਦੀ ਹੈ।
ਬਾਕੀ ਭੂਰ ਭੁਆਰਾ ਨਹੀਂ ਹੈਗਾ ਗਾ, ਧਾਰ ਪੂਰੀ ਆਉਂਦੀ ਹੈ, ਪਰ ਟੇਢੇ ਚ ਆਉਂਦੀ ਹੈ, ਟੇਢੇ ਪਣ ਚ ਨਾ।
ਕੁਛ ਨਹੀਂ ਹੈਗਾ, ਧਾਰ ਪੂਰੀ ਆਉਂਦੀ, ਟੇਢੇ ਚ ਆਉਂਦੀ ਆ ਤੇ ਤਿੰਨਾਂ ਥਣਾਂ 'ਚ ਤੇ ਬਿਲਕੁਲ ਐ ਮੋਗੇ ਵਰਗੀ ਆ ਗਈ।
ਹਾਂਜੀ,
ਤਿੰਨ ਥਣ ਤੇ ਬਿਲਕੁਲ ਓਕੇ।
ਠੀਕ ਆ ਜੀ, ਠੀਕ ਹੈ, ਠੀਕ ਹੈ ਵੀਰੇ।
ਚਲੋ ਕਿਸੇ ਨੇ ਘਰੇ ਰੱਖਣੀ ਹੋਵੇ, ਉਹਨੂੰ ਵੱਛੀ ਨੂੰ ਲਿਆ ਛੱਡੇ, ਵੱਛੀ ਨੂੰ ਵੀ ਤੇ ਦੁੱਧ ਛੱਡਣਾ ਹੀ ਆ।
ਉਹ ਵੱਛੀ ਕਾਲੀ ਬੈਠੀ ਹੈ, ਉਹ ਆਪਾਂ ਦਿਖਾ ਦਾਂਗੇ ਜਦੇ ਹੁਣ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ।
ਹਾਂਜੀ ਹਾਂਜੀ, ਕਾਲੀ ਵੱਛੀ ਹੈ ਜੀ। ਹਾਂ, ਉਹ ਦਿਖਾ ਦਾਂਗੇ।
ਬੱਚੀ ਜਿਹੜੀ ਆ ਦੋਸਤੋ ਇਹਦੇ ਮਗਰ ਹੈਗੀ ਆ, ਠੀਕ ਆ।
ਹਾਂਜੀ,
ਤੇ ਰੇਟ ਭਾਅ ਪੜਤਾ ਜਾਇਜ਼ ਆ। ਤੇ ਖੋਲ ਕੇ ਤੋਰ ਦੋ, ਖੋਲ ਕੇ ਤੋਰ ਦੋ ਆ ਲਾਲ ਵੈੜ ਖੋਲ।
24,000 ਚੋਂ ਵੀ ਆਪਾਂ 1000 15 ਉਹ ਛੱਡਾਂਗੇ।
24 ਦੇ ਵਿੱਚੋਂ ਜੀ?
ਹਾਂਜੀ ਹਾਂਜੀ।
24 ਦੇ ਵਿੱਚੋਂ ਭਰਾਵੋ ਮਾਨਤਾਨ ਜਿਹੜਾ ਹੋਰ ਵੀ ਹੋ ਜਾਊਗਾ, ਠੀਕ ਆ।
ਹਾਂ, 1000 ਰੁਪਿਆ ਕਰ ਦਾਂਗੇ ਮਾਨ,
ਕੋਈ 1000 ਵੀਰਾਂ ਦਾ ਵੀ ਮਾਣ ਕਰ ਦਾਂਗੇ ਹੋਰ, ਠੀਕ ਆ।
23 ਦੀ ਦੇ ਦਾਂਗੇ।
ਤੇ 23,000 ਦੀਆਂ ਤਾਂ ਦੇ ਦਾਂਗੇ, ਠੀਕ ਆ। ਆਹ ਕਰਿਓ ਚੈੱਕ ਮਾੜੀ ਜਿਹੀ। ਲਿਓ ਜੀ, ਲਿਓ ਬਾਈ ਜੀ। ਲਓ ਵੀ ਭਰਾਵੋ, 24,000 ਦੇ ਵਿੱਚੋਂ ਜਿਹੜਾ 1000 ਰੁਪਏ ਵੀਰਾਂ ਦਾ ਮਾਨਤਾਨ ਹੋ ਜਾਊਗਾ ਤੇ 23,000 ਦੀ ਜਿਹੜੀ ਇਹ ਵੈੜ ਹੋ ਜਾਊਗੀ। ਬੱਚਾ ਜਿਹੜਾ ਇਸ ਵੈੜ ਦਾ ਆਪਾਂ ਤੁਹਾਨੂੰ ਅੱਜ ਦਿਖਾ ਦਿੰਦੇ ਇੱਕ ਵਾਰੀ। ਆਹ ਜਿਹੜਾ ਦੋਸਤੋ ਫੀਮੇਲ ਕਾਫ ਆ ਮਗਰ, ਆਹ ਬੱਚੀ ਹੈ, ਠੀਕ ਆ। ਅੱਛਾ ਵੀਰ, ਇਸ ਤੋਂ ਬਾਅਦ ਆਪਾਂ ਜਾਨਵਰ ਵਿਖਾਉਣੇ ਸੀ ਆਪਣੇ।
ਹਾਂਜੀ ਹਾਂਜੀ
ਇਹ ਨੀਲੀ ਰਾਵੀ ਦੇ ਵਿੱਚ ਕੱਟਾ ਸੀ ਆਪਣੇ ਕੋਲ।
ਹਾਂਜੀ, ਕੱਟਾ ਵੀ ਹੈਗਾ ਇੱਕ ਆ ਨੀਲੀ ਰਾਵੀ ਚ, ਅਵੀ ਚੋਂ ਕੱਟੀ ਹੈਗੀ ਹੈ 480 ਸੀਮਨ ਦੀ।
ਹਾਂ, ਕਿਹੜੀ ਇਹ 480 ਸੀਮਨ ਦੀ ਆ ਗਈ ਹੈ,
ਹਾਂਜੀ, ਇਹ 480 ਦੀ।
ਠੀਕ ਹੈ। ਇਹ ਵਿਕਰੀ ਵਾਸਤੇ ਅਵੇਲੇਬਲ ਤੇ ਨਹੀਂ ਨਾ, ਵੇਚਣ ਵਾਸਤੇ ਨਹੀਂ ਗੇ, ਇਹ ਤਾਂ ਸ਼ੌਂਕ ਵਾਸਤੇ ਰੱਖੇ ਆਪਾਂ ਗੱਲ।
ਨਾ ਨਾ ਨਾ, ਇਹ ਤੇ ਸ਼ੌਂਕ ਵਾਸਤੇ ਰੱਖਿਆ ਆਪਾਂ। ਹਾਂਜੀ ਹਾਂਜੀ, ਨੀਲੀ ਰਾਵੀ।
ਇਹ ਕੱਟੀ ਹੈ ਦੋਸਤੋ, ਠੀਕ ਹੈ। ਤੇ 480 ਸੀਮਨ ਦੀ ਨਾ ਜੀ, ਠੀਕ ਹੈ ਜੀ।
ਹਾਂ, 480 ਦੀ।
ਤੇ ਆਹ ਦੇਖੋ ਜੀ,
ਇਹ 3.5।
ABC ਸੀਮਨ ਦੀ ਹੈ ਨਾ ਵੀਰਾਂ ਵਾਲੀ, ਕਰਨਾਟਕਾ ਦੀ, ਠੀਕ ਹੈ ਜੀ।
ਹਾਂਜੀ, ਇਹ ਹਾਂਜੀ ਹਾਂਜੀ ਹਾਂਜੀ। ਇਹ 5 ਮਹੀਨਿਆਂ ਦੀ ਹੋ ਗਈ।
5 ਮੰਥ ਦੀ ਉਮਰ ਇਹਦੀ, ਬਹੁਤ ਵਧੀਆ ਮਾਰਕਿੰਗ ਆ, ਠੀਕ ਆ।
ਹਾਂਜੀ, 5 ਮੰਥ। ਹਾਂਜੀ ਹਾਂਜੀ
ਪੈਰ ਪੂਰ ਵੀ ਜਿਹੜੇ ਦੋਸਤੋ ਧੋਤੇ ਆ।
ਹਾਂਜੀ
ਇਹ ਮਤਲਬ ਵੀ ਟੀਕਾ ਆਪਾਂ ਭਰਾਇਆ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ।
ਕਿਹੜੀ ਮੈਂਹ ਦੀ ਬੱਚੀ ਆ?
ਇਹ ਮੱਝ ਵਿਕਰੀ ਕਰਤੀ ਭਾਜੀ।
ਵੇ ਸੇਲ ਕਰਤੀ ਸੀ?
ਹਾਂਜੀ, ਸੇਲ ਕਰਤੀ ਹੈ।
ਠੀਕ ਹੈ ਵੀਰੇ, ਸੇਲ ਕਰਤੀ ਸੀ ਮੈਂ ਉਹਦੀ ਦੋਸਤੋ ਇਹ ਬੱਚੀ ਆ, ਠੀਕ ਹੈ।
ਹਾਂਜੀ,
ਵੈਸੇ ਇੱਕ ਦਿਖਾਉਣ ਦਾ ਜਿਹੜਾ ਮਕਸਦ ਹੈ ਕਿ ਸ਼ੋਅ ਕੁਆਲਿਟੀ ਵਜੋਂ ਆ, ਠੀਕ ਹੈ, ਵਿਕਰੀ ਦੇ ਲਈ ਅਵੇਲੇਬਲ ਨਹੀਂ ਹੈਗੀ ਗੀ। ਇਸ ਤੋਂ ਬਾਅਦ ਇੱਕ ਕੱਟਾ ਹੈ, ਇਹ ਵੀ ਬਹੁਤ ਚੰਗੇ ਰਵੇ ਦੇ ਵਿੱਚੋਂ ਆ, ਚੰਗੀ ਪਿੱਛੋਂ ਬਲੱਡ ਲਾਈਨ ਦੇ ਵਿੱਚੋਂ ਆ। ਪੁੱਛਦੇ ਆ ਇਹਦਾ ਰਿਕਾਰਡ ਕੀ ਸੀਗਾ ਵੀਰ?
ਭਾਜੀ ਇਹ ਤੁਸੀਂ ਰਸਾਲ ਸਿੰਘ ਜਾਣਦੇ ਹੋਗੇ ਦਿਓਲ ਬਲਟੋਏ ਵਾਲਿਆਂ ਨੂੰ, ਉਹਨਾਂ ਦੀ ਮੱਝ ਉਹਨਾਂ ਦੇ ਕੋਲ ਇੱਕ ਮਾਇਆ, ਉਹਦਾ ਬੱਚਾ ਹੈ।
ਹਾਂਜੀ ਹਾਂਜੀ, ਮਾਇਆ ਦਾ ਇਹ ਉਹਦਾ ਬੱਚਾ, ਡਾਇਰੈਕਟ ਬੱਚਾ ਜੀ।
ਹਾਂਜੀ ਹਾਂਜੀ, ਡਾਇਰੈਕਟ ਸਿੱਧਾ ਮਾਇਆ ਦਾ ਬੱਚਾ।
ਠੀਕ ਹੈ, ਮਾਇਆ ਦਾ ਬੱਚਾ ਫਾਦਰ ਵੱਲੋਂ ਕਿਸ ਬੁੱਲ ਦਾ ਜੀ?
ਇਹ ਡਾਇਮੰਡ ਆ ਉਹ ਹਰੀਕੇ ਵਾਲਾ ਜਿਹੜਾ।
ਅੱਛਾ, ਡਾਇਮੰਡ ਦਾ।
ਆਹ ਡਾਇਮੰਡ ਦਾ, ਡਾਇਮੰਡ ਦਾ।
ਠੀਕ ਹੈ ਜੀ। ਇਹ ਬੱਚਾ ਜਿਹੜਾ ਦੋਸਤੋ ਮੇਲ ਹੈ, ਕਾਫ ਵੀਰ ਉਹਨਾਂ ਦੇ ਕੋਲ ਆ। ਤੇ ਉਮਰ ਇਹਦੀ ਕਿੰਨੀ ਕੁ ਹੋ ਗਈ ਜੀ?
ਅਸੀਂ ਵੀ ਉਮਰ ਇਹਦੀ ਭਾਜੀ 5 5.5 ਮਹੀਨਿਆਂ ਦਾ ਹੋ ਗਿਆ।
5.5 ਮੰਥ ਦੀ ਉਮਰ ਆ।
ਹਾਂਜੀ ਹਾਂਜੀ।
ਠੀਕ ਆ, ਕੱਟਾ ਪੂਰਾ ਸ਼ੌਕੀਨ ਆ।
ਇਹ ਉਦੋਂ ਮਹੀਨੇ ਕੁ ਦਾ ਸੀ ਜਦੋਂ ਅਸੀਂ ਸਾਈ ਕਰ ਲਈ ਉਹਨਾਂ ਨਾਲ, ਤੇ 3 ਮਹੀਨਿਆਂ ਦਾ ਕਰਕੇ ਉਹਨਾਂ ਸਾਨੂੰ ਦਿੱਤਾ ਇਹ।
ਤੇ ਠੀਕ ਆ,
ਤੇ ਹੁਣ 2 ਮਹੀਨੇ ਸਾਡੇ ਕੋਲ ਆਏ ਨੂੰ ਹੋ ਗਏ ਨੇ।
ਠੀਕ ਆ। ਆਹ ਵੇਖੋ ਦੋਸਤੋ, ਪੁੱਠਾ ਪਾਠਾ ਵੇਖੋ ਮਾਲੀ ਦਾ, ਕੱਟਾ ਚੰਗਾ ਬਣੂਗਾ ਤੇ ਬਰੀਡ ਦੇ ਵਿੱਚ ਅੱਗੇ ਹੋਰ ਵਾਧਾ ਕਰੂਗਾ। ਠੀਕ ਆ। ਆਹ ਮਾਰਕਿੰਗ ਆ ਮਗਰਲੇ ਪੈਰਾਂ ਤੇ, ਆਹ ਟੇਢਾ ਕੱਟ ਇੱਕ ਪਾਸੇ ਨੂੰ, ਅੱਖ ਉੱਖ ਬੇਲੀ ਮਣਕੀ। ਠੀਕ ਆ। ਤੇ ਬਾਕੀ ਚੰਗੀ ਮਦਰ ਮਿਲਕ ਦਾ ਰਿਕਾਰਡ ਹਰ ਇੱਕ ਵੀਰਾਂ ਨੂੰ ਪਤਾ ਮਾਇਆ ਦਾ ਜਿਹੜਾ ਦੋਸਤੋ ਮਿਲਕ ਰਿਕਾਰਡ ਕਾਫੀ ਜ਼ਿਆਦਾ ਵਧੀਆ।
ਤਕਰੀਬਨ ਆਪਾਂ ਨੀਲੀ ਰਾਵੀ ਦੇ ਹੀ ਆ ਜ਼ਿਆਦੇ।
ਹੂੰ ਹੂੰ
ਇੱਕ ਉਹ ਕੱਟਾ ਹੋਰ ਤਿਆਰ ਕਰਨ ਦੇ ਨੀਲੀ ਰਾਵੀ ਦਾ, ਉਹ ਵੇਰਕਾ ਵਾਲਿਆਂ ਦਾ, ਵੇਰਕਾ ਵਾਲਿਆਂ ਦਾ ਸੀਮਨ ਦਾ ਤੇ ਉਹ ਮੱਝ ਦਾ।
ਠੀਕ ਹੈ ਜੀ। ਉਹ ਆ ਵੇਰਕਾ ਵਾਲਿਆਂ ਦਾ। ਠੀਕ ਹੈ ਜੀ। ਆਹ ਦੇਖੋ, ਠੀਕ ਹੈ, ਉਹ ਵੀ ਟੇਢੇ ਕੱਟ ਦੇ ਵਿੱਚ ਹੈ।
ਮੱਝ ਵੀ 16-17 ਲੀਟਰ ਦੁੱਧ ਆ ਜਿਹਦਾ ਕੱਟਾ ਉਹਦਾ, ਉਹ ਅਜੇ 2 ਮਹੀਨਿਆਂ ਦਾ ਆ।
ਠੀਕ ਹੈ। ਤੇ ਚਲੋ ਵਧੀਆ ਜੀ, ਤੁਹਾਡਾ ਜਿਹੜਾ ਸ਼ਲਾਘਾਯੋਗ ਕਦਮ ਆ। ਪਸ਼ੂ ਜਿਹੜੇ ਆਪਣੇ ਵੈਸੇ ਹੈ ਤਾਂ ਬਿਲਕੁਲ ਬਾਰਡਰ ਬਰੀਡ ਆ, ਤੇ ਜਿਉਂਦੀ ਰੱਖਣਾ ਵੀ ਆਪਣਾ ਫਰਜ਼ ਬਣਦਾ ਵੀ ਜੇਕਰ ਆਪਾਂ ਜੀ।
ਚਲੋ ਸ਼ੌਂਕ ਜ਼ਿਆਦਾ ਆਪਾਂ ਨੂੰ ਨੀਲੀ ਰਾਵੀ ਦਾ ਸੰਧੂ ਸਾਹਿਬ।
ਬਿਲਕੁਲ ਬਿਲਕੁਲ। ਤੇ ਚਲੋ ਹੋਰ ਵੀ ਅੱਗੇ ਵੱਧ ਤੋਂ ਵੱਧ ਹੋਰ ਵੀ ਚੰਗੇ ਸੀਮਨ।
ਅਜੇ ਤਿਆਰ ਕਰਨ ਦੇ ਆ, ਚਲੋ ਕਿਤੇ ਕਾਮਯਾਬ ਹੋਵਾਂਗੇ ਨੀਲੀ ਰਾਵੀ 'ਚ।
ਹੂੰ ਹੂੰ ਉਹ ਮੈਂ ਆਪਣੀ ਉਹ ਨੀਲੀ ਰਾਵੀ ਦੀ ਇੱਕ, ਠੀਕ, ਉਹ ਤੋਂ ਬੱਚੇ ਪੁੱਚੇ ਲੈ ਕੋਈ।
ਹਾਂਜੀ, ਉਹ ਨੀਲੀ ਰਾਵੀ ਦੀ। ਹਾਂਜੀ, ਉਹ ਤੋਂ ਉਹ ਕੱਟਾ ਹੈ।
ਠੀਕ ਆ, ਚੰਗਾ ਰਿਕਾਰਡ ਮਿਲਕ ਦਾ ਉਹਦਾ ਮੱਝ ਦਾ
ਹਾਂ ਹਾਂ, ਚੰਗਾ, ਉਹਦਾ 16-17 ਲੀਟਰ ਦੁੱਧ ਦਿੰਦੀ।
16-17 ਲੀਟਰ।
ਹਾਂਜੀ ਹਾਂਜੀ।
ਚਲੋ ਉਸ ਤੋਂ ਹੋਰ ਵੀ ਅੱਗੇ ਇਨਸੀਮੀਨੇਸ਼ਨ ਕਰਕੇ ਹੋਰ ਵਧੀਆ ਜਿਹੜੇ ਰਿਜ਼ਲਟ ਲਿਆਓ ਜੀ।
ਹਾਂ, ਹੋਰ ਹਾਂ, ਸੀਮਨ ਐਤਕੀ ਫੇਰ ਬਲਟੋਏ ਵਾਲਿਆਂ ਤੋਂ ਭਾਜੀ ਉਹਨਾਂ ਤੋਂ ਲਿਆਂਦਾ ਹਰ ਸਾਲ ਦਿਓਲ ਉਹਨਾਂ ਤੋਂ, ਚੰਗਾ ਭਰਾਵਾਂਗੇ ਗਾਂ ਫੇਰ ਉਹਨੂੰ।
ਹਾਂਜੀ, ਜ਼ਰੂਰ ਜ਼ਰੂਰ। ਤੇ ਇੱਕ ਵੀਰ ਰਾਜੂ ਜੀ ਆਪਣਾ ਜਿਹੜੇ ਸੰਪਰਕ ਨੰਬਰ ਜ਼ਰੂਰ ਦੇ ਦਈਏ।
87280 55139।
ਹਾਂਜੀ, ਠੀਕ ਹੈ ਜੀ। ਇੱਕੋ ਨੰਬਰ ਇਹੋ ਚੱਲਦਾ ਆਪਣੇ ਕੋਲ ਜੀ।
ਹਾਂਜੀ ਹਾਂਜੀ, ਆਪਣੇ ਕੋਲ।
ਠੀਕ ਆ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਰਾਜੂ, ਤੇ ਪਿੰਡ ਮਾਛੀਕੇ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਵਪਾਰ ਦਾ ਕੰਮ ਆ, ਘਰੇ ਬਰੀਡ ਵੀ ਰੱਖੀ ਆ, ਨਸਲ ਦੇ ਉੱਪਰ ਵੀ ਕੰਮ ਕਰਦੇ ਨੇ ਤੇ ਘਰੇ ਪਸ਼ੂ ਵੀ ਰੱਖੇ ਵਿਕਰੀ ਵਾਲੇ ਸਾਰੇ ਪਸ਼ੂ ਜਿਹੜੇ ਆ ਦੋਸਤੋ ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਨਵੇਂ ਪੁਰਾਣੇ ਪਸ਼ੂ ਜਿਹੜੇ ਇੱਥੇ ਦੋਸਤੋ ਆਉਂਦੇ ਰਹਿੰਦੇ ਆ, ਮੱਝਾਂ ਵੀ, ਵਹਿੜਾਂ ਦੇ ਵਿੱਚ ਵੀ। ਆਪਦਾ ਤੜਾ ਤੁਸੀਂ ਦੋਸਤੋ ਕਿੰਨਾ ਕੁ ਮੁੱਲ, ਕੀ ਰੇਟ ਭਾਅ ਪੜਤਾ ਲਾਉਣਾ, ਉਹਦੇ ਅਕੋਰਡਿੰਗ ਤੁਸੀਂ ਇੱਥੋਂ ਪਸ਼ੂ ਜਿਹੜਾ ਖਰੀਦ ਕੇ ਲੈ ਕੇ ਜਾ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।